ਸਾਰੇ ਭੈਣ ਭਰਾਵਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਜੋ ਤੁਹਾਡੇ ਲਈ ਵੀਡੀਓ ਲੈ ਕੇ ਆਏ ਹੈ, ਜ਼ਿਲ੍ਹਾ ਅੰਮ੍ਰਿਤਸਰ ਦੀ ਇੱਕ ਕਲੋਨੀ ਵਾਲੀ ਜ਼ਮੀਨ ਹੈ ਜੀ। ਲੋਪੋਕੇ ਚੁਗਾਵਾਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਹ 3.5 ਕਿੱਲੇ ਹੈ ਜੀ। ਆਲੇ ਦੁਆਲੇ ਕਲੋਨੀ ਕੱਟੀ ਹੋਈ ਹੈ ਜੀ। ਅਸੀਂ ਤੁਹਾਨੂੰ ਕੈਮਰੇ 'ਚ ਵਿਖਾ ਰਹੇ ਹਾਂ। ਇਹ 3.5 ਕਿੱਲੇ ਜ਼ਮੀਨ ਹੈ ਜੀ। ਇੱਥੇ 1.25 ਲੱਖ ਰੁਪਏ ਮਰਲੇ ਦਾ ਰੇਟ ਆ ਤੇ ਇਹ ਆਪਾਂ ਨੂੰ ਮਿਲਦਾ ਪਿਆ ਜੇ 70 ਲੱਖ ਰੁਪਏ ਦਾ ਕਿੱਲਾ। ਇਹ 3.5 ਕਿੱਲਿਆਂ ਦੇ ਪਿੱਛੇ 2 ਕੁ ਕਿੱਲੇ ਹੋਰ ਵੀ ਹੈ ਜੀ ਤੇ ਉਹ ਆਪਾਂ ਨੂੰ ਹੋਰ ਸਸਤੇ ਮਿਲ ਜਾਣੇ ਆ, ਯਾਨੀ ਕਿ ਸਾਢੇ ਕੁ ਪੰਜ ਕਿੱਲਿਆਂ ਦੀ ਕਲੋਨੀ ਬਣ ਸਕਦੀ ਹੈ। ਆਲੇ ਦੁਆਲੇ ਰੈਜ਼ੀਡੈਂਸ਼ੀਅਲ ਏਰੀਆ ਆ। 3.5 ਕਿੱਲੇ, ਕਿੱਲਾ ਜਿਹੜਾ ਹੈਗਾ 4840 ਗਜ ਦਾ ਕਿੱਲਾ ਜੀ। ਇਹ ਫੋਰ ਸੇਲ ਆ। ਇਹ ਉਸ ਵੀਰ ਭੈਣ ਭਰਾ ਲਈ ਜ਼ਿਆਦਾ ਵਧੀਆ ਜੀ, ਜੇ ਕਿਸੇ ਨੇ ਪਲੋਟਿੰਗ ਕਰਨੀ ਹੋਵੇ, ਕਿਉਂਕਿ ਜਿੱਥੇ 1.25 ਲੱਖ ਰੁਪਈਆ ਮਰਲੇ ਦਾ ਰੇਟ ਆ ਤੇ ਆਪਾਂ ਨੂੰ ਮਿਲਦਾ ਪਿਆ ਕਿੱਲਾ 70 ਲੱਖ ਰੁਪਏ ਦਾ। 70 ਲੱਖ ਰੁਪਏ ਦਾ ਕਿੱਲੇ ਦੇ ਹਿਸਾਬ ਨਾਲ ਜੇ ਤੁਸੀਂ ਕੈਲਕੂਲੇਸ਼ਨ ਕਰੋ ਤੇ ਤੁਹਾਨੂੰ ਇਹ 45 ਕੁ ਹਜ਼ਾਰ ਰੁਪਏ ਨੂੰ ਮਰਲਾ ਪੈਂਦਾ ਆ। 10-15 ਹਜ਼ਾਰ ਰੁਪਇਆ ਖਰਚਾ ਉੱਤੇ ਪਾ ਦਿਓ 60-65 ਦਾ ਤੇ ਫਿਰ ਵੀ ਲੱਖ ਰੁਪਈਆ ਦਾ ਵੇਚ ਕੇ ਵੀ ਤੁਸੀਂ ਪ੍ਰੋਫਿਟ ਕਮਾ ਸਕਦੇ ਆ। ਇਹ ਆਲੇ ਦੁਆਲੇ ਵੇਖੋ ਜੀ, ਵਧੀਆ ਕੋਠੀਆਂ ਬਣੀਆਂ ਤੇ ਕਲੋਨੀ ਦੇ ਨਾਲ ਲੱਗਦਾ ਏਰੀਆ ਹੈ। 3.5 ਕਿੱਲੇ ਪਲੱਸ 2 ਕਿੱਲੇ, ਜਿਹੜੇ 2 ਕਿੱਲੇ ਜੀ I feel ਉਹ ਹੋਰ ਸਸਤੇ ਬਣ ਜਾਣਗੇ। 35 ਕੁ ਲੱਖ ਦਾ ਕਿੱਲਾ ਜਿਹੜੀ ਬੈਕ ਸਾਈਡ ਤੇ ਆ ਤੇ ਜਿਹੜੇ ਆ ਮੇਨ ਰੋਡ ਵਾਲੇ 3.5 ਕਿੱਲੇ ਜੀ, 70 ਲੱਖ ਨੂੰ ਕਿੱਲਾ ਆ। ਕਲੋਨੀ ਵਾਲਾ ਏਰੀਆ। ਜਿਹੜਾ ਕੋਈ ਵੀਰ ਭੈਣ ਭਰਾ ਅੰਮ੍ਰਿਤਸਰ ਲੋਪੋਕੇ ਚੁਗਾਵਾਂ ਦੇ ਵਿੱਚ ਕੋਈ ਕਲੋਨੀ ਵਾਲੀ ਜ਼ਮੀਨ ਖਰੀਦਣਾ ਚਾਹੁੰਦਾ ਹੋਵੇ ਤੇ ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੇ ਜੀ। ਤੇ ਆਹ ਜੀ ਵੀਡੀਓ ਜੀ ਵੇਖਣ ਲਈ ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ, ਜੈ।